ਰਾਜੂ, ਇੱਕ ਕਤੂਰਾ ਹੋਰ ਲਿਆਈ ਓਏ?
ਹੋਰ।
ਹੈਂ?
ਹੋਰ, ਆ ਤਾਂ ਤਿੱਦੀ ਲਿਆਂਦੀ ਮੈਂ।
ਅੱਛਾ, ਤੇ ਆਹ ਕਾਲੀ ਕੁਛ ਕਹਿੰਦੀ ਤਾਂ ਨਹੀਂ ਤੇਰੀ?
ਨਾ, ਕਾਲੀ ਨਹੀਂ ਕੁਛ ਕਹਿੰਦੀ ਮੇਰੀ ਤਿੱਦੀ ਨੂੰ।
ਅੱਛਾ, ਕਾਹਦੇ ਨਾਲ ਪਾਲੇਂਗੀ?
ਚੁੰਘਣੀ ਤੇ।
ਅੱਖਾਂ ਖੁੱਲ੍ਹ ਗਈਆਂ?
ਨਾ, ਤਿੱਦੀ ਦੀਆਂ।
ਅੱਖਾਂ ਖੁੱਲ੍ਹੀਆਂ ਨਹੀਂ, ਚੱਜ ਨਾਲ ਚੱਕ, ਅੱਖਾਂ ਖੁੱਲ੍ਹੀਆਂ ਨਹੀਂ?
ਨਾ ਵੀ ਲੈ।
ਅੱਛਾ, ਕਿਹੜਾ ਗਾ ਇਹ?
ਇਹ ਜਨਮ ਨੇ ਪਤਾ ਨਹੀਂ ਕਿਹੜਾ।
ਛੋਟਾ ਕਤੂਰਾ ਹੈ ਨਾ, ਛੋਟੀ ਕੁੱਤੀ ਦਾ।
ਤਿੱਦੀ ਆ ਇਹ। ਤੇ ਮੇਰੀ ਤਿੱਦੀ।
ਦੇਖ, ਜੀਭਾਂ ਮਾਰੀ ਜਾਂਦਾ ਹੈ ਨਾ।
ਕੀ ਭੁੱਖ ਲੱਗੀ।
ਲੈ ਬਾਈ, ਵੀਡੀਓ ਨੂੰ ਕਰੋ ਸ਼ੇਅਰ ਤੇ ਲਾਈਕ ਯਾਰ।
ਭੁੱਖ ਲੱਗ ਰਹੀ ਹੈ।
ਰਾਜੂ ਇੱਕ ਕਤੂਰਾ ਹੋਰ ਲਿਆਈ ਤੇ ਕਾਲੀ ਪੀ ਜਾਂਦੀ ਆ ਇਹਦੀ। ਆ ਦੁੱਧ ਚ ਚਾਹ ਪਾ ਰੱਖੀ ਆ ਇਹਨੂੰ। ਸੌਂ ਗਿਆ ਦੇਖ, ਮਾਵਾਂ ਵਾਂਗੂ ਬੁੱਕਲ ਚ ਲੈ ਲਿਆ ਉਹਨੇ। ਟਿੰਡੀਆਂ ਚੀਰੀ ਜਾਂਦੀ ਆ?
ਹਾਂ, ਮੈਂ ਟਿੰਡੀਆਂ ਧਰਦੀ।
ਟਿੰਡੀਆਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਬਾਈ ਬਣ ਕੇ ਯਾਰ।
ਬਾਈ ਹੁਣ ਅਸੀਂ ਇਹਨੂੰ।
ਚੁੰਘਣੀ ਤੇ? ਹਾਂ। ਠੀਕ ਹੈ, ਚੁੰਘਣੀ ਤੇ ਪਾਲੂਗੀ ਰਾਜੂ ਵਿਚਾਰੀ ਨੂੰ, ਤੇ ਇਹਨੂੰ ਰੱਖੇਂਗੀ ਸ਼ੌਂਕ ਨਾਲ, ਹੈਂ?
ਹੋਰ, ਇਹਨੂੰ ਹੁਣ ਚੁੰਘਣੀ ਤੇ ਪਾਲੂੰਗੀ।
ਕਾਲੀ ਨੂੰ ਪਾਲਤਾ। ਕਾਲੀ ਵੀ ਛੋਟੀ ਜਿਹੀ ਸੀ ਬਾਈ ਜਦੋਂ ਪਾਲੀ ਆ। ਆ ਵੀ ਛੋਟੀ ਜਿਹੀ ਸੀ ਕੁੱਤੀ, ਇੱਕ ਚਿੱਟੀ ਸੀਗੀ, ਚਿੱਟੀ ਦੇ ਤੀ ਕਿਸੇ ਨੂੰ। ਕੁੱਤਾ ਇਹਦਾ ਬਾਹਰ ਹੀ ਵਗ ਗਿਆ ਬਸ, ਕੁੱਤਾ ਤਾਂ ਲੰਡਰ ਹੋ ਗਿਆ ਸੀ ਇਹਦਾ। ਆ ਤਾਂ ਕਾਲੀ ਨੂੰ ਪਾਲ ਕੇ ਛੱਡਤਾ ਵਿਚਾਰੀ ਨੂੰ। ਤੇ ਜਿਹੜੇ ਕਤੂਰੇ ਹੁੰਦੇ ਆ, ਉਹ ਲੈ ਆਉਂਦੀ ਆ ਇਹ ਚੱਕ ਕੇ। ਤੇ ਹੁਣ ਕਿਸੇ ਤੋਂ ਹੋਰ ਲਿਆਈ ਕਤੂਰਾ ਛੋਟਾ ਜਿਹਾ। ਦੇਖੋ ਭਰਾਵੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਅੱਖਾਂ ਨਹੀਂ ਖੁੱਲ੍ਹੀਆਂ, ਦੇਖੋ।
ਨਾ, ਇਹ ਖੁੱਲ੍ਹੀਆਂ ਨਹੀਂ। ਇਹ ਸੌਂ ਗਿਆ ਇਹ ਹੁਣ।
ਅੱਖਾਂ ਨਹੀਂ ਖੁੱਲ੍ਹੀਆਂ ਇਹਦੀਆਂ, ਦੇਖ, ਬਹਿ ਗਿਆ।
ਢਿੱਡ ਨਾਲ ਲਾ
ਜਮਾਂ ਢਿੱਡ ਨਾਲ ਲਾ ਕੇ ਮਾਵਾਂ ਵਾਂਗੂ ਬੁੱਕਲ 'ਚ ਪੈ ਗਿਆ। ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। ਤੇ ਹੁਣ ਦੁੱਧ?
ਦੁੱਧ ਪਾਉਂਗੀ, ਮੇਰੀ ਮੂੰਗਲੀ ਉੱਠ ਖੜਨ ਦੇ।
ਚੁੰਘਣੀ ਲਿਆ ਰੱਖੀ ਆ? ਠੀਕ ਆ ਬਾਈ। ਚੁੰਘਣੀ ਲਿਆ ਰੱਖੀ ਆ ਤੇ ਚੁੰਘਣੀ ਨਾਲ ਪਾਲੂਗੀ। ਵੀਡੀਓ ਨੂੰ ਕਰੋ ਲਾਈਕ ਤੇ ਬਾਈ ਬਣ ਕੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਦੇਖ ਲਾ, ਵਿਚਾਰੀ ਕੋਲੇ ਜਵਾਕ ਤਾਂ ਹੈ ਨਹੀਂ ਕੋਈ ਬੱਚਾ, ਕਤੂਰਿਆਂ ਨੂੰ ਪਾਲ ਦਿੰਦੀ ਇਹ, ਐਂ ਚੁੰਘਣੀ ਤੇ ਉਹ ਕਰ ਦਿੰਦੀ ਆ। ਬਿੱਲੀ ਦੇ ਬਲੂੰਗੜੇ, ਕਤੂਰੇ ਚ ਕੁੱਕੜ, ਮੁਰਗੀ ਮਰ ਗਈ ਇੱਕ ਉੱਥੇ, ਉਹ ਚੱਕ ਕੇ ਲਿਆਊਗੀ ਹੁਣ, ਹਨਾ? ਉਹ ਚੂਚੇ ਚੱਕ ਕੇ ਲਿਆਊਗੀ ਇਹ। ਚੂਚੇ ਕਹਿੰਦੀ ਮੈਂ ਪਾਲ ਲੂੰਗੀ, ਵਿੱਚ ਹੀ ਛੱਡ ਲੂੰਗੀ ਬਿੱਲੀ ਦੇ ਤੇ ਕਤੂਰਿਆਂ ਦੇ। ਤੇ ਆਹ ਕਤੂਰਾ ਚੱਕ ਲਿਆਈ ਹੁਣ, ਕਿਸੇ ਤੋਂ ਲਿਆਈ ਬਾਣੀਆਂ ਦੇ ਘਰੋਂ, ਹਨਾ? ਕਤੂਰਾ ਲਿਆਈ ਬਾਣੀਆਂ ਦੇ ਘਰੋਂ ਤੇ ਪਾਲੂਗੀ ਹੁਣ ਚੁੰਘਣੀ ਨਾਲ। ਤੇ ਇਹਨੂੰ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਰਵਾਂਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ ਵੀਡੀਓ ਨੂੰ। ਟਿੰਡੀਆਂ ਚੀਰੀ ਆ, ਦਾਲ ਬਣਾਈ ਜਾਂਦੀ ਆ, ਹੈਂ? ਇਹਨੂੰ ਕੋਲੇ ਹੀ ਪਾ ਰੱਖਿਆ।
ਹੋਰ ਇਹ ਨਾ ਹੁਣ ਉਹ ਕਰਦਾ ਸੀ, ਮੂੰਹ ਜਿਹਾ ਟੱਟਦਾ ਸੀ, ਮੈਨੂੰ ਗੋਦੀ 'ਚ ਪਾ ਲਿਆ।
ਅੱਛਾ, ਠੀਕ ਹੈ, ਠੀਕ ਹੈ।
ਇਹ ਗੋਦੀ 'ਚ ਪੈ ਗਿਆ ਸੌਂ।
ਹਾਂ, ਇਹ ਫਿਰ ਇੱਥੇ ਉਹ ਤੁਰਦਾ ਹੋਊ ਮਾੜਾ ਮੋਟਾ ਮੰਜੇ ਤੇ।
ਮੈਨੂੰ ਇਸ ਮੰਜੇ ਤੇ ਡਿੱਗ ਨਾ ਪਵੇ।
ਅੱਛਾ, ਸੌਂ ਗਿਆ ਹੁਣ, ਪਾ ਦੇ ਮੰਜੇ ਤੇ ਇਹਨੂੰ, ਚੀਰ ਲਾ ਦਾਲ।
ਖੜੂਗਾ ਫਿਰ, ਪੈਣਾ ਨਹੀਂ। ਪੈਣਾ ਨਹੀਂ।
ਇਹ ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ।
ਪੈ ਗਿਆ।
ਹਾਂ, ਪੈ ਗਿਆ। ਦੇਖੋ ਬਾਈ, ਉਹ ਛੋਟਾ ਜਿਹਾ ਜਮਾਂ, ਹਜੇ ਅੱਖਾਂ ਵੀ ਨਹੀਂ ਖੁੱਲ੍ਹੀਆਂ ਇਹਦੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਬਾਈ ਬਣ ਕੇ। ਤੇ ਬਣਾਉਣੀਆਂ ਟਿੰਡੀਆਂ ਅੱਜ, ਹੈਂ। ਬੱਦਲ ਚ ਪਵਾਤਾ। ਅੱਜ ਠੰਡ ਕਰਾਤੀ ਹੈ ਨਾ, ਮੀਂਹ ਵਾਲਾ ਹੋ ਰਿਹਾ ਰੱਬ, ਠੰਡ ਕਰਾਤੀ ਅੱਜ ਤਾਂ।
ਕਾਲੀ ਨੂੰ ਵੀ ਐਂ ਪਾਲਿਆ ਤੇਰੀ ਨੂੰ, ਹੈਂ? ਕਾਲੀ ਨੂੰ ਵੀ ਐਂ ਪਾਲਿਆ ਵਿਚਾਰੀ ਨੂੰ। ਮੇਰੇ ਪਾਪੇ ਦੇ ਨਾਲ ਪੈ ਜਾਂਦੀ ਸੀ, ਕਹਿੰਦੀ ਕਾਲੀ ਤਾਂ ਚੜ੍ਹ ਕੇ ਛੋਟੀ ਜਿਹੀ ਨਾਲ ਸਿਆਲ 'ਚ ਵਿੱਚ ਵੜ ਜਾਂਦੀ ਬਿਸਤਰੇ ਦੇ, ਤੇ ਐਂ ਕਾਲੀ ਨੂੰ ਪਾਲਿਆ ਗਾ। ਉਹ ਲਾਲ ਜਿਹਾ ਤਾਂ ਇਹਦਾ ਵਗ ਹੀ ਗਿਆ, ਤੇ ਇੱਕ ਚਿੱਟੀ ਕਿਸੇ ਨੂੰ ਦੇ ਤੀ ਇਹਨਾਂ ਨੇ ਕਤੂਰੀ। ਤੇ ਬਿੱਲੀ ਇਹਦੀ ਭਰਾਵਾ ਲੈ ਗਈ ਬਲੂੰਗੜੇ ਚੱਕ ਕੇ, ਆ ਦੇਖ।
ਹਾਂ ਨਹੀਂ ਦਿੰਦੇ ਕਿਸੇ ਨੂੰ।
ਹਾਂ ਨਹੀਂ ਦਿੰਦੀ। ਹਾਂ, ਇਹ ਛੋਟਾ ਹਜੇ ਬੱਚਾ ਹੈਗਾ। ਹਾਂ।
ਭੁੱਖ ਲੱਗ ਰਹੀ ਹੈ।
ਪਾਲ ਕੇ ਨਾ ਫੜਾਇਆ ਕਰ ਰਾਜੂ ਕਿਸੇ ਨੂੰ।
ਕਿਵੇਂ ਜੀਭ ਕੱਢੀ ਹੈ।
ਹਾਂ, ਪਾਲ ਕੇ ਨਾ ਫੜਾਇਆ ਕਰ, ਪਾਲ ਕੇ ਕਤੂਰਾ ਨਾ ਦਿਆ ਕਰ। ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ?
ਬਾਈਆਂ ਨੂੰ ਇਹੀ ਕਹਿਣੀ ਬਈ ਲਾਈਕ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ।
ਵੀਡੀਓ ਨੂੰ ਸ਼ੇਅਰ
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਤੇ ਲਾਈਕ ਕਰਿਆ ਕਰੋ। ਠੀਕ ਆ। ਲੈ ਬਾਈ, ਕਰੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਬਾਈ ਬਣ ਕੇ ਨਾ ਸਾਨੂੰ ਆਹ ਉਸ ਦਾ ਨਹੀਂ ਕਹਿਣਾ ਹੁੰਦਾ, ਮਾੜੀ ਜਿਹੀ ਗਰਾਰੀ ਅੜਦੀ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ 'ਚ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਜ਼ਰੂਰ ਯਾਰ।
ਮੇਰਾ ਬਾਈ
ਸਰਦੂਲਗੜ੍ਹ ਪਿੰਡ ਹੈ।
ਨਾਮ ਮੇਰਾ ਰਾਜੂ ਹੈ।
ਠੀਕ ਆ। ਸਰਦੂਲਗੜ੍ਹ ਵਾਲੀ ਰਾਜੂ। ਸਰਦੂਲਗੜ੍ਹ ਵਾਲੀ ਰਾਜੂ ਕਿਹਾ ਕਰਨਗੇ ਇਹਨੂੰ ਬਾਈ। ਸਰਦੂਲਗੜ੍ਹ ਵਾਲੀ ਰਾਜੂ ਆ, ਹੈ ਤਾਂ ਦੂਜੀ ਕਿਰਨਾਂ ਦੀ ਭੈਣ ਹੀ ਹੈ ਵੀ। ਭਾਰੀ ਹੈ ਸਰੀਰ, ਕਿਉਂ ਬੱਚੇ ਕਰਕੇ ਦਵਾਈਆਂ ਦਵਾਈਆਂ ਨਾਲ ਸਰੀਰ ਭਾਰੀ ਹੋ ਗਿਆ ਇਹਦਾ, ਐਂ ਉਹ ਹੋ ਗਿਆ ਯਾਰ। ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਬਾਈ ਬਣ ਕੇ ਯਾਰ। Thank you, ਧੰਨਵਾਦ ਬਾਈ।